ਅਕਸਰ ਸੁਲਤਾਨਪੁਰ ਲੋਧੀ ਤੋਂ ਇੱਕ ਬੇहद ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸ ਦੇਈਏ, ਰੈਡੀਮੇਡ ਕੱਪੜੇ ਦੇ ਨਾਮੀ ਸ਼ੋਰੂਮ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਦੇ ਚਲਦਿਆਂ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਦੱਸ ਦੇਈਏ, ਇਸ ਤਿੰਨ ਮੰਜ਼ਿਲਾ ਸ਼ੋਰੂਮ 'ਚ ਅੱਗ ਜਿਹੜੀ ਹੈ ਉਸ ਨੂੰ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਅ, ਟੀਮਾਂ ਜਿਹੜੀਆਂ ਨੇ ਉਹ ਮੌਕੇ ਤੇ ਪਹੁੰਚੀਆਂ ਨੇ। ਤੇ ਉੱਥੇ ਹੀ ਦੱਸ ਦੇਈਏ, ਅ, ਹੁਣ ਤੱਕ ਪੰਜ ਗੱਡੀਆਂ ਜਿਹੜੀਆਂ ਨੇ ਅੱਗ ਬੁਝਾਉਣ ਵਿੱਚ ਲੱਗੀਆਂ ਹੋਈਆਂ ਨੇ, ਪਰ ਫਿਰ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਹਾਲਾਂਕਿ ਅੱਗ ਲੱਗਣ ਦੇ ਕਾਰਨ ਦਾ ਕੋਈ ਵੀ ਹਜੇ ਤੱਕ ਜਿਹੜਾ ਹੈ ਉਹ ਪਤਾ ਨਹੀਂ ਲੱਗ ਸਕਿਆ। ਤੇ ਉੱਥੇ ਹੀ ਅ, ਜਾਣਕਾਰੀ ਅਨੁਸਾਰ ਦੱਸ ਦੇਈਏ ਕਿ ਅ, ਸਵੇਰੇ ਤੜਕਸਾਰ ਹੀ ਕੁਝ ਸ਼ਹਿਰ ਵਾਸੀ ਇਸ ਦੁਕਾਨ ਦੇ ਅ, ਜਿਹੜੇ ਨੇ ਮੂਹਰਿਓਂ ਗੁਜ਼ਰ ਰਹੇ ਸਨ, ਤਾਂ ਉਹਨਾਂ ਨੇ ਦੇਖਿਆ ਕਿ ਦੁਕਾਨ ਦੇ ਵਿੱਚ ਧੂੰਆਂ ਨਿਕਲ ਰਿਹਾ, ਜਿਸ ਦੀ ਜਾਣਕਾਰੀ ਉਹਨਾਂ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਅਤੇ ਦੁਕਾਨ ਮਾਲਕ ਨੂੰ ਦਿੱਤੀ ਗਈ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ ਤੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤੇ ਉੱਥੇ ਇਹ ਦੱਸ ਦੇਈਏ, ਦੁਕਾਨ ਮਾਲਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਉਸ ਦਾ ਭਤੀਜਾ ਦਿੱਲੀ ਤੋਂ ਮਾਲ ਲੈਣ ਦੇ ਲਈ ਬੀਤੀ ਰਾਤ ਹੀ ਅ, ਜਿਹੜਾ ਹੈ ਉਹ ਆਇਆ ਸੀ ਤੇ ਆ ਗਿਆ ਸੀ ਤੇ ਪਿੱਛੋਂ ਹੀ ਇਹ ਮੰਦਭਾਗੀ ਘਟਨਾ ਜਿਹੜੀ ਹੈ ਉਹ ਵਾਪਰ ਗਈ ਹੈ। ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ, ਜੋ ਵੀ ਕੱਪੜਾ, ਕਾਗਜ਼ਾਤ, ਨਕਦੀ ਸਮੇਤ ਸਾਰੇ ਉਪਕਰਨ ਸੜ ਕੇ ਸੁਆਹ ਹੋ ਚੁੱਕੇ ਨੇ ਤੇ ਦੁਕਾਨਦਾਰ ਦਾ ਟੋਟਲ ਲੋਸ ਜਿਹੜਾ ਹੈ ਉਹ ਹੋ ਚੁੱਕਿਆ ਹੈ। ਤੇ ਦੱਸ ਦੇਈਏ, ਪੂਰੇ ਨੁਕਸਾਨ ਦਾ ਮੁਲਾਂਕਣ ਉਸਦੇ ਭਤੀਜੇ ਦੇ ਅ, ਵੱਲੋਂ ਜਿਹੜਾ ਹੈ ਉਹ ਅ, ਵਾਪਸ ਪਰਤਣ ਤੇ ਹੀ ਪਤਾ ਲੱਗ ਸਕੇਗਾ ਕਿ ਕਿੰਨਾ ਕੁ ਨੁਕਸਾਨ ਜਿਹੜਾ ਹੈ ਉਹ ਹੋਇਆ ਹੈ। ਤੇ ਉੱਥੇ ਉਹਨਾਂ ਨੇ ਕਿਹਾ ਕਿ ਬੜੀ ਹੀ ਮਿਹਨਤ ਦੇ ਨਾਲ ਪਰਿਵਾਰ ਇਸ ਮੁਕਾਮ ਤੇ ਪਹੁੰਚਿਆ ਸੀ, ਪਰ ਇਹ ਅ, ਇਸ ਮਾਰ ਤੋਂ ਬਾਅਦ ਜਿਹੜਾ ਹੈ ਉੱਠ ਕੇ ਅ, ਖੜੇ ਹੋਣਾ ਪਰਿਵਾਰ ਦੇ ਲਈ ਬੇहद ਮੁਸ਼ਕਿਲ ਹੋਵੇਗਾ।
ਮੈਂ ਮਾਸਟਰ ਨਰੇਸ਼ ਕੋਹਲੀ, ਮੁਹੱਲਾ ਢੰਡਿਆ ਤੋਂ ਬੋਲ ਰਿਹਾ ਜੀ। ਸਵੇਰੇ ਸਵਾ ਕੁ ਛੇ ਵਜੇ ਜਦੋਂ ਸੈਰ ਤੋਂ ਅਸੀਂ ਆਏ ਆ ਤੇ ਇਹ ਨਰੰਗ ਹਾਊਸ ਦੀ ਇੱਕ ਦੁਕਾਨ ਆ, ਉੱਥੇ ਹਲਕਾ ਹਲਕਾ ਧੂੰਆਂ ਨਿਕਲ ਰਿਹਾ ਸੀਗਾ ਤੇ ਇੱਕ ਮੁਹੱਲੇ ਦੇ ਵਸਨੀਕ ਪੀਰ ਫਿਜ਼ੀਓਥੈਰੇਪਿਸਟ ਨੇ ਦੱਸਿਆ ਕਿ ਇਹਨੂੰ ਅੱਗ ਅੱਗ ਲੱਗੀ ਹੋਈ ਹੈ। ਉਸ ਤੋਂ ਬਾਅਦ ਮੈਂ ਫਿਰ ਸੰਜੀਵ ਨਗਰ ਕੌਂਸਲ ਜੀ ਆ ਰਹੇ ਸੀ, ਉਹਨਾਂ ਨੂੰ ਕਿਹਾ, ਉਹ ਫਾਇਰ ਬ੍ਰਿਗੇਡ ਲੈ ਕੇ ਆਏ ਆ ਤੇ ਅੱਗ ਜਿਹੜੀ ਬਹੁਤ ਜ਼ਿਆਦਾ ਰੂ- ਭਿਆਨਕ ਰੂਪ ਧਾਰਨ ਕਰ ਚੁੱਕੀ ਹੈ, ਪਰ ਫਾਇਰ ਬ੍ਰਿਗੇਡ ਦੇ ਪ੍ਰਸ਼ਾਸਨ ਜਿਹੜਾ ਉਹ ਚਾਰ ਪੰਜ ਮਿੰਟ ਤੇ ਪਹੁੰਚ ਗਿਆ ਸੀ, ਜਿਹੜਾ ਕਿ ਸ਼ਲਾਘਾਯੋਗ ਮੈਂ ਕਦਮ ਸਮਝਦਾ ਫਾਇਰ ਬ੍ਰਿਗੇਡ ਦਾ। ਉਹ ਸਮੇਂ ਤੇ ਪਹੁੰਚ ਗਿਆ। ਲਗਾਤਾਰ ਉਹ ਦੋ ਗੱਡੀਆਂ ਲੈ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅੱਗ ਜਿਹੜੀ ਪਿਛਲੀ ਸਾਈਡ ਤੇ ਬਹੁਤ ਜ਼ਿਆਦਾ ਵਾ ਤੇ ਅਗਲੀ ਸਾਈਡ ਬਹੁਤ ਜ਼ਿਆਦਾ ਹੁਣ ਤੱਕ ਲੱਗ ਚੁੱਕੀ ਹੈ। ਕਾਰਨ ਜ਼ਿਆਦਾ ਤਾਂ ਨਹੀਂ, ਪਰ ਜੋ ਮਹੱਲੇ ਵਾਲੇ ਜਾਂ ਦੁਕਾਨ ਵਾਲਾ ਦੱਸ ਰਿਹਾ, ਕੋਈ ਸ਼ਾਰਟ ਸਰਕਟ ਕਰਕੇ ਅੱਗ ਲੱਗ ਸਕਦੀ ਹੈ। ਕੋਈ ਕੱਪੜੇ ਦੀ ਦੁਕਾਨ ਆ, ਮੇਰੇ ਏਸੀ ਉਸੀ ਕਿਤੇ ਹੋਰ ਰਹਿ ਗਿਆ, ਉਹਨਾਂ ਕਰਕੇ ਅੱਗ ਲੱਗੀ ਹੈ ਜੀ।
ਦੁਕਾਨ ਹੈ, ਸ਼ੋਰੂਮ ਦਾ ਨਾਮ ਕੀ ਹੈ?
ਇਹ ਨਰੰਗ ਨਰੰਗ ਦੀ ਦੁਕਾਨ ਹੈ ਜੀ, ਗਲੈਮ ਗੋਲ ਦੇ ਨਾਂ ਤੇ ਜਾਣਿਆ ਜਾਂਦਾ ਸ਼ੋਰੂਮ ਉਹਨਾਂ ਦੀ ਹੈ। ਇਹ ਮੁਹੱਲਾ ਰੰਗ ਇਹ ਉੱਥੋਂ ਆ ਮੁਹੱਲਾ ਮੇਕਾ ਪੱਕੀ ਵਾਲੇ ਤੋਂ ਅੱਗੇ ਇਹਨਾਂ ਦੀ ਦੁਕਾਨ ਹੈ ਜੀ। ਮੁੰਡੇ ਉੱਥੋਂ ਮੁੰਡਾ ਆਇਆ ਸੀ ਸਵੇਰੇ।
ਮੈਂ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੈਂ ਰਾਜਕੁਮਾਰ ਮਨਚੰਦਾ, ਸੁਲਤਾਨਪੁਰ ਲੋਧੀ ਵਾਸੀ ਹਾਂ ਜੀ। ਤੇ ਮੈਨੂੰ ਛੇ ਸਾਢੇ ਛੇ ਵਜੇ ਫੋਨ ਆਇਆ ਵੀ ਦੁਕਾਨ ਤੇ ਅੱਗ ਲੱਗ ਗਈ ਆ।
ਸਨ ਇਹਨਾਂ ਦੇ ਗਲੈਮ ਗਰਲ ਤੇ, ਗਲੈਮ ਗਰਲ ਤੇ ਤੇ ਮੈਂ ਆਣ ਕੇ ਦੇਖਿਆ, ਸ਼ਟਰ ਤੜਾਇਆ, ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲਿਆ ਤੇ ਪੂਰਾ ਅੰਦਰ ਭਾਂਬੜ ਸੀ। ਦੁਕਾਨ ਸਾਰੀ ਨਸ਼ਟ ਹੋ ਗਈ ਆ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ, ਇੱਕ ਵੀ ਚੀਜ਼ ਨਹੀਂ ਬਚੀ, ਕੁਛ ਨਹੀਂ ਬਚਿਆ ਉਹਦੇ ਵਿੱਚ।
ਸ਼ੋਰੂਮ ਹੈ ਕਿਹਦਾ ਹੈ ਜੀ ਇਹ?
ਅੱਗ ਅੱਗ ਫਾਇਰ ਬ੍ਰਿਗੇਡ ਵਾਲੇ ਬੁਝਾ ਰਹੇ ਆ, ਅਜੇ ਵੀ ਅੱਗ ਬੁੱਝੀ ਨਹੀਂ। ਦੋ ਢਾਈ ਘੰਟੇ ਹੋ ਗਏ ਆ, ਅੱਗ ਬੁੱਝਣ ਦਾ ਨਾਂ ਨਹੀਂ ਲੈ ਰਹੀ। ਵਿੱਚ ਸਾਰਾ ਗਰਮ ਕੱਪੜਾ ਸੀ, ਜੋ ਰੈਡੀਮੇਡ ਕੱਪੜਾ ਸਾਰਾ ਵਿੱਚ ਸੀ, ਸਾਰੇ ਨੂੰ ਅੱਗ ਲੱਗ ਗਈ ਆ।
ਸ਼ੋਰੂਮ ਕਿਸ ਦਾ ਜੀ ਇਹ?
ਸ਼ੋਰੂਮ ਦੀਪਕ ਨਾਰੰਗ ਦਾ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਰਿਸ਼ਤੇਦਾਰੀ ਚੋਂ ਭਤੀਜਾ ਲੱਗਦਾ ਵਾ।
ਅੱਛਾ ਜੀ। ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਕਿ ਨਹੀਂ ਜੀ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਜੀ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਹੁਣ ਤਾਂ ਇਹ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ, ਤੇ ਚਾਰ ਗੱਡੀਆਂ ਲੱਗ ਕੇ ਚਲੇ ਗਈਆਂ, ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ।
ਮੈਂ ਫਾਇਰ ਡਰਾਈਵਰ ਹਾਂ ਜੀ। ਅਸੀਂ ਸਾਨੂੰ ਤਕਰੀਬਨ ਛੇ ਸਾਢੇ ਛੇ ਵਜੇ ਪਤਾ ਲੱਗਾ, ਬੰਦਾ ਆਇਆ ਉੱਥੇ ਦਫ਼ਤਰ ਤੇ ਉਹਨੇ ਦੱਸਿਆ ਕਿ ਇੱਥੇ ਕੱਪੜੇ ਦੀ ਦੁਕਾਨ ਨੂੰ ਅੱਗ ਲੱਗ ਗਈ।
ਹੁਣ ਤੱਕ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਨੇ?
ਆਪਣੀਆਂ ਘੱਟੋ ਘੱਟ ਛੇ ਗੱਡੀਆਂ ਪੈ ਗਈਆਂ ਨੇ।
ਤੇ ਅੱਗ ਤੇ ਕਿੰਨਾ ਕੁ ਕਾਬੂ ਪੈ ਗਿਆ ਜੀ?
ਅੱਗ ਤਕਰੀਬਨ ਕਾਬੂ ਹੀ ਆ ਸਾਰੀ, ਬਾਕੀ ਫਿਲਹਾਲ ਥੋੜੀ ਬਹੁਤੀ ਰਹਿ ਗਈ ਆ, ਪਰ ਅੰਦਰ ਮਟੀਰੀਅਲ ਸਾਰਾ ਕੁਛ ਨਹੀਂ ਬਚਿਆ ਜੀ।